ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਸੋ ਕਵੀ ਦੀ ਕਲਮ ਜਿਹੜੀ ਉਹ ਉਮਰ ਸੈਂਕੜੇ ਸਾਲ ਦੀ ਦਾ ਇੱਕ ਵਾਸਤਾ ਪਾਉਂਦੀ ਬੰਦੇ ਦੀ ਸੌ ਸਾਲ ਦੀ ਜ਼ਿੰਦਗੀ ਬਤੀਤ ਕਰਨ ਦੇ ਬਾਵਜੂਦ ਵੀ ਉਹ ਖੋਟੇ ਕਰਮਾਂ ਤੋਂ ਨਹੀਂ ਹਟਦਾ ਤੇ ਪ੍ਰਮਾਤਮਾ ਨੂੰ ਨਹੀਂ ਸਿਮਰਦਾ, ਜਿਹੜੇ ਕਰਮ ਨੂੰ ਆਇਆ ਉਹ ਕਰਮ ਨਹੀਂ ਕਰ ਰਿਹਾ। ਸੋ ਇਸੇ ਹੀ ਉੱਤਮ ਉਪਦੇਸ਼ ਦੇ ਨਾਲ ਆਪਾਂ ਵਿਚਾਰ ਸਾਂਝੇ ਕਰੀਏ ਜੀ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਫਿੱਟੇ ਲਾਹਨਤਾਂ ਜੱਗ ਤੇ ਆਉਣੇ ਨੂੰ। ਨਹੀਂ ਹੱਕ ਦਾ ਵਸਲ ਵਸਾਲ ਕੀਤਾ, ਲੱਖ ਲਾਹਨਤਾਂ ਪੇ ਲੱਖ ਲਾਹਨਤਾਂ ਸੇਜ ਤੇ ਸੌਣੇ ਨੂੰ। ਹੋਇਆ ਨਹੀਂ ਜੇ ਦਰਦ ਫਿਰਾਕ ਪੈਦਾ, ਲੱਖ ਲਾਹਨਤਾਂ ਕਾਫੀਆਂ ਗਾਉਣੇ ਨੂੰ। ਦੇਵਨਹਾਰ ਨੂੰ ਦਿਲੋਂ ਵਿਸਾਰ ਦਿੱਤਾ, ਬੰਦੇ ਲਾਹਨਤਾਂ ਮਖਮਲਾਂ ਪਾਉਣੇ ਨੂੰ। ਦੁਨੀਆ ਨਾਲ ਪਖੰਡ ਦੇ ਲੁੱਟ ਖਾਧੀ, ਲੱਖ ਲਾਹਨਤਾਂ ਰਿਜ਼ਕ ਕਮਾਉਣੇ ਨੂੰ। ਗੁਜ਼ਰ ਜਾਂਦੀ ਸੁੱਤਿਆਂ ਰਾਤ ਸਾਰੀ, ਲੱਖ ਲਾਹਨਤਾਂ ਪਲੰਘ ਵਿਛਾਉਣੇ ਨੂੰ। ਕਦੇ ਰੱਬ ਦੇ ਰਾਹ ਨਾ ਖਰਚ ਕੀਤਾ, ਲੱਖ ਲਾਹਨਤਾਂ ਰਿਜ਼ਕ ਕਮਾਉਣੇ ਨੂੰ। ਦਇਆ ਸਿੰਘ ਨਾ ਇਲਮ ਤੇ ਅਮਲ ਕੀਤਾ, ਲੱਖ ਲਾਹਨਤਾਂ ਪੜ੍ਹਨ ਪੜ੍ਹਾਉਣੇ ਨੂੰ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਗਈ ਜ਼ਿੰਦਗੀ ਪੇਟ ਦੇ ਖਾਣ ਬਦਲੇ। ਪੈਸਾ ਰੱਬ ਦੇ ਰਾਹ ਨਾ ਖਰਚ ਕੀਤਾ, ਦੌਲਤ ਗਈ ਤਕੱਬਰੀ ਮਾਣ ਬਦਲੇ। ਮਿੱਸਾ ਟੁੱਕ ਨਹੀਂਓ ਸਰਿਆ ਮੰਗਤੇ ਨੂੰ, ਦੇਂਗਾ ਦੇਗਾਂ ਰਿੱਧੀਆਂ ਸਾਕ ਸਿਆਣ ਬਦਲੇ। ਲੋਕ ਜਲ ਲੋਕ ਲੱਜਿਆ ਵਿੱਚ ਗਲਤਾਨ ਰਿਹਾ, ਲੁੱਟਿਆ ਆਣ ਕੇ ਗਿਆ ਸੋ ਘਾਣ ਬਦਲੇ। ਲੋਕ ਲੱਜਿਆ ਵਿੱਚ ਗਲਤਾਨ ਰਿਹਾ, ਗਿਆ ਲੁੱਟਿਆ ਆਣ ਤੇ ਘਾਣ ਬਦਲੇ। ਦਇਆ ਸਿੰਘ ਨਾ ਅੱਗੇ ਦਾ ਫਿਕਰ ਕੀਤਾ, ਖਰਚ ਬੰਨਿਆ ਨਾ ਅੱਗੇ ਜਾਣ ਬਦਲੇ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਕਰਮ ਜਹਾਨ ਤੇ ਨੇਕ ਨਾਹੀ। ਰਿਹਾ ਪੂਜਦਾ ਭੂਤ ਪ੍ਰੇਤ ਬੰਦੇ, ਰੱਖੀ ਰੱਬ ਰਹੀਮ ਦੀ ਟੇਕ ਨਾਹੀ। ਸੁਣ ਕੇ ਦਰਦ ਫਿਰਾਕ ਦੀ ਗੱਲ ਪਾਪੀ, ਹੋਇਆ ਵਿੱਚ ਕਲੇਜੜੇ ਛੇਕ ਨਾਹੀ। ਦਇਆ ਸਿੰਘ ਦੀ ਦਇਆ ਸਿੰਘ ਸੀ ਮੌਤ ਵਿਸਾਰ ਬੈਠਾ, ਪਾਪੀ ਜੱਗ ਤੇ ਸੁਣੀ ਪਲੇਗ ਨਾਹੀ।
ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਫਿਕਰ ਨਾ ਅਗਾਂਹ ਦੇ ਜਾਣ ਵਾਲਾ। ਪਾਪੀ ਧਰਮ ਨੂੰ ਛੱਡ ਬੇਧਰਮ ਹੋਇਆ, ਪਿੱਛਾ ਛੱਡਿਆ ਵੇਦ ਪੁਰਾਣ ਵਾਲਾ। ਲੱਗ ਗਿਆ ਨਖੱਤਰਾ ਪੇਟ ਪਾਪੀ, ਸੰਸਾ ਪੈ ਗਿਆ ਪੀਣ ਤੇ ਖਾਣ ਵਾਲਾ। ਦਇਆ ਸਿੰਘ ਆਦਮੀ ਹੰਸ ਹੀਰਾ, ਤਮਾ ਪੈ ਗਿਆ ਤੀਰ ਕਮਾਨ ਵਾਲਾ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਹੋ ਗਈ ਗੁੰਮ ਪ੍ਰਾਣੀਆਂ ਅਕਲ ਤੇਰੀ। ਸ਼ੀਸ਼ੇ ਵਿੱਚ ਤੂੰ ਦੇਖ ਲੈ ਸੱਜਣਾ ਓਏ, ਕੈਸੀ ਘੜੀ ਤਰਖਾਣ ਨੇ ਸ਼ਕਲ ਤੇਰੀ। ਕੀਤਾ ਰੱਬ ਨੇ ਅਸਲ ਸਰਦਾਰ ਤੈਨੂੰ, ਜੂਨਾਂ ਸਾਰੀਆਂ ਸਮਝ ਲੈ ਨਰਕ ਤੇਰੀ। ਕੀਤਾ ਰੱਬ ਨੇ ਅਸਲ ਸਰਦਾਰ ਤੈਨੂੰ, ਜੂਨਾਂ ਸਾਰੀਆਂ ਸਮਝ ਲੈ ਨਕਲ ਤੇਰੀ। ਦਇਆ ਸਿੰਘ ਮਰਦ ਮਰਦਾਨਿਆ ਓਏ, ਹੋ ਗਈ ਮੌਤ ਦੇ ਜੰਗ ਵਿੱਚ ਕਤਲ ਤੇਰੀ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਗੱਲ ਭੁੱਲ ਗਈ ਕੌਲ ਇਕਰਾਰ ਵਾਲੀ। ਪ੍ਰੇਮ ਪਾ ਲਿਆ ਕਿੰਨਾ ਦੇ ਨਾਲ ਜਾਣੀ, ਪਾਈ ਕਦਰ ਨਾ ਆਪਣੇ ਯਾਰ ਵਾਲੀ। ਸਾਰੀ ਉਮਰ ਨਾ ਗਾਫਲਾ ਜੱਗ ਆਈ, ਹੋਸ਼ ਸੌਂ ਰਹੀ ਗਿਆਨ ਵਿਚਾਰ ਵਾਲੀ। ਦਇਆ ਸਿੰਘ ਤੂੰ ਘਰ ਨਾ ਗਿਆ ਸਿੱਧਾ, ਪਿਆ ਭੁੱਲ ਕੇ ਰਾਹ ਉਜਾੜ ਵਾਲੀ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਬੰਦੇ ਜਨਮ ਅਮੋਲ ਗਵਾ ਲਿਆ ਓਏ। ਵਿਸਰ ਗਿਆ ਏ ਸ੍ਰੀ ਭਗਵਾਨ ਤੈਨੂੰ, ਨਿਉੜਾ ਨਾਲ ਸ਼ੈਤਾਨ ਦੇ ਲਾ ਲਿਆ ਓਏ। ਨਾਲ ਵਿਸ਼ੇ ਵਿਕਾਰ ਦੀ ਗੰਦਗੀ ਦੇ ਭਰ ਗਿਆ ਤੂੰ ਅੱਜ ਬੁੱਧ ਛਾਲਿਆ ਓਏ। ਦਇਆ ਸਿੰਘ ਟਕਸਾਲ ਦਾ ਖਰਾ ਸੀ ਤੂੰ, ਖੋਟਾ ਹੋ ਗਿਆ ਚੀਨ ਦਿਆ ਡਾਲਿਆ ਓਏ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਪੈਦਾ ਕੀਤੋ ਨਾ ਬ੍ਰਹਮ ਵਿਚਾਰ ਕਰ ਲਈ। ਮੂਲ ਅਕਲ ਮੂਲ ਮੁਲਕ ਅਦਬ ਦੇ ਜਾਣ ਨੂੰ ਖਬਰ ਹੈ ਸੀ, ਨਾ ਤੈਂ ਖਰਚ ਨੂੰ ਰਕਮ ਤਿਆਰ ਕਰ ਲਈ। ਵਿੱਚੋਂ ਕਦੀ ਨਾ ਗਾਫਲਾ ਹਿਰਸ ਛੱਡੀ, ਸਗੋਂ ਪਾਲ ਕੇ ਤਮਾ ਮੁਟਿਆਰ ਕਰ ਲਈ। ਦਇਆ ਸਿੰਘ ਤੂੰ ਦੋਜ਼ਖਾਂ ਵਿੱਚ ਸੜਿਆ, ਦੋ ਦਿਨ ਜੱਗ ਦੇ ਵਿੱਚ ਬਹਾਰ ਕਰ ਲਈ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਕੰਮ ਨਾ ਭਲਾ ਪ੍ਰਾਣੀਆਂ ਓਏ।
ਨਿਮਰਤਾਈ ਨਾ ਦਿਲ 'ਚ ਜਰਾ ਆਈ, ਦਿੱਤਾ ਗਰਬ ਨੇ ਗਾਲ ਗੁਮਾਨਿਆ ਓਏ। ਨਾ ਤੂੰ ਧਰਮ ਦੇ ਵਿੱਚ ਪਵਿੱਤਰ ਹੋਇਆ, ਸੁਣਦਾ ਰਿਹਾ ਸੀ ਖੋਟੀਆਂ ਬਾਣੀਆਂ ਓਏ। ਦਇਆ ਸਿੰਘ ਤਸੀਰ ਨਾ ਗਈ ਵਿੱਚੋਂ, ਗੰਦਾ ਬਣ ਗਿਆ ਬੰਦਿਆ ਪਾਣੀਆਂ ਓਏ। ਦਇਆ ਸਿੰਘ ਤਸੀਰ ਨਾ ਗਈ ਵਿੱਚੋਂ, ਗੰਦਾ ਬਣ ਗਿਆ ਗੰਦਿਆ ਪਾਣੀਆਂ ਓਏ। ਉਮਰ ਐਤਨੇ ਸਾਲ ਦੀ ਗਈ ਐਵੇਂ, ਬੰਦਾ ਜਨਮ ਅਮੋਲ ਨੂੰ ਗਾਲ ਬੈਠੋ। ਸਾਗਰ ਵਿੱਚ ਸੰਸਾਰ ਸੁਦਾਗਰਾ ਓਏ, ਰੋੜ੍ਹ ਸੈਂਕੜੇ ਮਣਾਂ ਦਾ ਮਾਲ ਬੈਠੋ। ਅਕਲ ਗੁੰਮ ਨਾਦਾਨ ਦੇ ਵਾਂਗ ਹੋਈ, ਹੱਥੋਂ ਸੁੱਟ ਬਾਦਾ ਖਸ਼ਾਂ ਦਾ ਲਾਲ ਬੈਠੋ। ਦਇਆ ਸਿੰਘ ਸੰਸਾਰ ਦੇ ਵਿੱਚ ਆ ਕੇ ਆਖਰ ਬੁਰੀ ਕਰਤੂਤ ਦਿਖਾਲ ਬੈਠੋ। ਦਇਆ ਸਿੰਘ ਸੰਸਾਰ ਦੇ ਵਿੱਚ ਆ ਕੇ ਆਖਰ ਬੁਰੀ ਕਰਤੂਤ ਵਿਖਾਲ ਬੈਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।